ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਹਰ ਐਤਵਾਰ ਵਾਲੇ ਦਿਨ ਇਹ ਇੱਕ ਪਾਠ ਜ਼ਰੂਰ ਕਰਿਆ ਕਰੋ। ਤਾਂ ਕਿਹੜੇ ਪਾਠ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਅਤੇ ਐਤਵਾਰ ਵਾਲੇ ਦਿਨ ਇਹ ਪਾਠ ਕਰਨ ਨੂੰ ਕਿਉਂ ਕਿਹਾ ਗਿਆ ਹੈ, ਇਹ ਵੀ ਜ਼ਰੂਰ ਸੁਣਿਓ ਜੀ। ਕਈ ਵਾਰ ਆਪਾਂ ਅੱਧੀ ਅਧੂਰੀ ਗੱਲ ਸੁਣ ਕੇ ਗੱਲ ਦਾ ਮਤਲਬ ਗਲਤ ਕੱਢ ਲੈਂਦੇ ਹਾਂ, ਤਾਂ ਇਸ ਕਰਕੇ ਪਹਿਲਾਂ ਹੀ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤਾਂ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਹਰੇਕ ਗੁਰਸਿੱਖ ਦੇ ਲਈ ਜ਼ਰੂਰੀ ਆ ਕਿ ਉਹ ਰੋਜ਼ ਸਵੇਰ ਦੇ ਵੇਲੇ ਉੱਠੇ, ਉੱਠ ਕੇ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰੇ, ਵਾਹਿਗੁਰੂ ਜੀ ਦੇ ਸਿਮਰਨ ਤੋਂ ਕਰੇ। ਕੁਝ ਦੇਰ ਬੈਠ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਫਿਰ ਇਸ਼ਨਾਨ ਕਰਕੇ gurbani ਦਾ ਪਾਠ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹੋ ਤਾਂ ਵੱਡੇ ਕਰਮਾਂ ਵਾਲੇ ਹੋ, ਵੱਡੇ ਭਾਗਾਂ ਵਾਲੇ ਹੋ, ਮੁਬਾਰਕ ਹੈ ਤੁਹਾਨੂੰ। ਪਰ ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ ਤਾਂ ਘੱਟੋ ਘੱਟ ਇੱਕ japjisahib ਜੀ ਦਾ ਪਾਠ ਤਾਂ ਹਰੇਕ ਨੂੰ ਕਰਨਾ ਚਾਹੀਦਾ ਹੈ। ਜਿਹੜੇ ਘੱਟ ਪੜ੍ਹੇ ਲਿਖੇ ਨੇ ਉਹ ਵਾਹਿਗੁਰੂ ਜੀ ਦਾ ਸਿਮਰਨ ਵਧਾ ਦਿਓ, ਉਹ moolmantar ਜੀ ਦਾ ਜਾਪ ਕਰ ਲਓ। ਪਰ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਦੇ ਦਿਨ ਦੀ ਸ਼ੁਰੂਆਤ japjisahib ਜੀ ਦੇ ਪਾਠ ਤੋਂ ਹੋਣੀ ਚਾਹੀਦੀ ਆ, ਤਾਂ ਹੀ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਫਾਇਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਦਿਨ ਦੀ ਸ਼ੁਰੂਆਤ ਤਾਂ ਹੋ ਗਈ ਵਾਹਿਗੁਰੂ ਜੀ ਦੇ ਨਾਮ ਤੋਂ, ਸਿਮਰਨ ਤੋਂ, gurbani ਦੇ ਪਾਠ ਤੋਂ। ਇਸ ਤੋਂ ਇਲਾਵਾ ਵੀ ਸਾਨੂੰ ਦਿਨ ਦੇ ਵਿੱਚ ਇੱਕ ਬਾਣੀ ਹੋਰ ਪੜ੍ਹਨੀ ਚਾਹੀਦੀ ਹੈ। ਮਹਾਂਪੁਰਖ ਜੀ ਕਹਿੰਦੇ ਨੇ ਕਿ ਜਿਸ ਘਰ ਦੇ ਵਿੱਚ ਘਰ ਦਾ ਕੋਈ ਇੱਕ ਜੀਅ ਵੀ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦਾ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਨੇਮ ਨਾਲ ਨਿਭਾਉਂਦਾ ਹੈ ਅਤੇ ਨਾਲ ਨਾਲ sukhmanisahib ਜੀ ਦੀ ਬਾਣੀ ਦਾ ਪਾਠ ਕਰਦਾ ਹੈ ਨਾ, ਉਸ ਘਰ ਦੀ ਵਾਹ ਵੱਲ ਵੀ ਕੋਈ ਨਹੀਂ ਵੇਖ ਸਕਦਾ। ਉਸ ਘਰ ਪਰਿਵਾਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਪਰ ਕੁਝ ਭੈਣ ਭਰਾ ਨੇ ਉਹ ਕਹਿ ਦਿੰਦੇ ਨੇ ਕਿ ਸਾਡੇ ਕੋਲੋਂ sukhmanisahib ਜੀ ਦੀ ਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ। ਕੁਝ ਭੈਣ ਭਰਾ ਨੌਕਰੀ ਪੇਸ਼ੇ ਵਾਲੇ ਨੇ, ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਉਹ ਕਹਿੰਦੇ ਵੀ ਸਾਡੇ ਕੋਲੋਂ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ ਨਾਲ ਘੰਟਾ ਸਵਾ ਘੰਟਾ ਹੋਰ ਨਹੀਂ ਕੱਢਿਆ ਜਾਂਦਾ, ਕਿਉਂਕਿ sukhmanisahib ਜੀ ਦਾ ਪਾਠ ਜਦੋਂ ਆਪਾਂ ਬੜੇ ਪਿਆਰ ਦੇ ਨਾਲ ਕਰਦੇ ਹਾਂ ਤਾਂ ਇੱਕ ਘੰਟਾ ਸਵਾ ਘੰਟਾ ਲੱਗ ਹੀ ਜਾਂਦਾ ਹੈ।
ਕੁਝ ਭੈਣ ਭਰਾ ਆਪਣੀ ਸਰੀਰਕ ਪਰੇਸ਼ਾਨੀ ਦੱਸਦੇ ਆ ਵੀ ਅਸੀਂ ਇੱਕੋ ਚੌਂਕੜੇ ਦੇ ਵਿੱਚ ਪੂਰਾ sukhmanisahib ਜੀ ਦਾ ਪਾਠ ਨਹੀਂ ਕਰ ਪਾਉਂਦੇ, ਕੁਝ ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਨਹੀਂ ਕਰ ਪਾਉਂਦੇ, ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਜੇਕਰ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਨਾਲ-ਨਾਲ sukhmanisahib ਜੀ ਦੀ ਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਤਾਂ ਘੱਟੋ ਘੱਟ ਹਫ਼ਤੇ ਦੇ ਵਿੱਚ ਇੱਕ ਵਾਰ ਤਾਂ ਸਾਡੇ ਘਰ ਦੇ ਵਿੱਚ ਇਹ ਬਾਣੀ ਦਾ ਪਾਠ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਪੂਰਾ ਪਰਿਵਾਰ ਬੈਠ ਕੇ ਪਾਠ ਕਰ ਲਓ, ਆਪਣੇ ਬੱਚਿਆਂ ਨੂੰ ਵੀ ਨਾਲ ਬਿਠਾਓ, ਪਰਿਵਾਰ ਦੇ ਬਾਕੀ ਮੈਂਬਰ ਜੋ gurbani ਦਾ ਪਾਠ ਕਰ ਸਕਦੇ ਆ ਉਹਨਾਂ ਨੂੰ ਵੀ ਕਹੋ ਕਿ ਆਓ ਸਾਰੇ ਰਲ ਕੇ sukhmanisahib ਜੀ ਦੀ ਬਾਣੀ ਦਾ ਪਾਠ ਕਰੀਏ। ਜੇਕਰ ਆਪਾਂ ਪੂਰਾ ਪਰਿਵਾਰ ਰਲ ਕੇ sukhmanisahib ਜੀ ਦੀ ਬਾਣੀ ਦਾ ਪਾਠ ਕਰਦੇ ਹਾਂ, ਇਹਦੇ ਨਾਲ ਦੀ ਤਾਂ ਰੀਸ ਹੀ ਨਹੀਂ ਆ। ਪਰ ਜੇਕਰ ਤੁਹਾਡੇ ਨਾਲ ਕੋਈ ਹੋਰ ਸਾਥ ਨਹੀਂ ਦਿੰਦਾ, ਘਰ ਦਾ ਕੋਈ ਇੱਕ ਜੀਅ ਹੀ ਆਪਣੇ ਘਰ ਦੇ ਵਿੱਚ gurbani ਦਾ ਇਹ ਪਾਠ ਕਰਨਾ ਸ਼ੁਰੂ ਕਰ ਦਵੇ। ਜੇ ਅੰਮ੍ਰਿਤ ਵੇਲੇ ਕਰ ਸਕਦੇ ਹੋ ਤਾਂ ਅੰਮ੍ਰਿਤ ਵੇਲੇ ਕਰੋ, ਜੇ ਅੰਮ੍ਰਿਤ ਵੇਲੇ ਦੇ ਵਿੱਚ ਸਮਾਂ ਨਹੀਂ ਮਿਲਿਆ ਤਾਂ ਦਿਨ ਦੇ ਵਿੱਚ ਕੋਈ ਵੀ ਸਮਾਂ ਤੁਸੀਂ ਚੁਣ ਲਓ, ਦੁਪਹਿਰ ਵੇਲੇ ਕਰ ਲਓ, ਸ਼ਾਮ ਵੇਲੇ ਕਰ ਲਓ ਜਾਂ ਫਿਰ ਰਾਤ ਵੇਲੇ ਕਰ ਲਓ, ਕਿਉਂਕਿ sukhmanisahib ਜੀ ਦਾ ਪਾਠ ਕਰਨ ਦੇ ਲਈ ਸਾਨੂੰ ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਇਹ ਪਾਠ ਕਰ ਸਕਦੇ ਹਾਂ। ਅਤੇ ਜੇਕਰ ਤੁਸੀਂ ਹਰ ਰੋਜ਼ sukhmanisahib ਜੀ ਦੀ ਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ, ਪਰ ਤੁਸੀਂ ਇੱਕ ਘੰਟਾ, ਸਵਾ ਘੰਟਾ ਇੱਕੋ ਚੌਂਕੜੇ ਦੇ ਵਿੱਚ ਨਹੀਂ ਬੈਠ ਸਕਦੇ, ਤਾਂ ਮਹਾਂਪੁਰਖ ਜੀ ਕਹਿੰਦੇ ਨੇ ਕਿ ਤੁਸੀਂ sukhmanisahib ਜੀ ਦੀ ਬਾਣੀ ਨੂੰ ਕਈ ਹਿੱਸਿਆਂ ਦੇ ਵਿੱਚ ਵੰਡ ਕੇ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਚਾਰ ਚਾਰ ashtpadiyan ਦਾ ਪਾਠ ਹਰ ਰੋਜ਼ ਕਰ ਲਓ, ਜੇ ਅੱਠ ਕਰ ਸਕਦੇ ਹੋ ਤਾਂ ਹਰ ਰੋਜ਼ ਅੱਠ ashtpadiyan ਦਾ ਪਾਠ ਕਰੋ। sukhmanisahib ਜੀ ਦੀ ਬਾਣੀ ਦੀਆਂ ਕੁੱਲ ਚੌਵੀ ashtpadiyan ਦਾ ਪਾਠ ਆ, ਤੇ ਜੇ ਆਪਾਂ ਅੱਠ ਅੱਠ ਹਰ ਰੋਜ਼ ਕਰਾਂਗੇ ਤਾਂ ਆਪਾਂ ਤਿੰਨ ਦਿਨਾਂ ਦੇ ਵਿੱਚ sukhmanisahib ਜੀ ਦੀ ਬਾਣੀ ਦਾ ਸੰਪੂਰਨ ਪਾਠ ਕਰ ਲਵਾਂਗੇ। ਜੇ ਤੁਸੀਂ ਛੇ ashtpadiyan ਰੋਜ਼ ਦੀਆਂ ਕਰਨਾ ਚਾਹੁੰਦੇ ਆ ਤਾਂ ਫਿਰ ਤੁਸੀਂ ਚਾਰ ਦਿਨਾਂ ਦੇ ਵਿੱਚ ਕਰ ਲਓਗੇ। ਇਸੇ ਹੀ ਤਰ੍ਹਾਂ ਆਪਣਾ ਹਿਸਾਬ ਲਗਾ ਲਓ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਕਿ ਹਰ ਰੋਜ਼ ਇੱਕ ਅਸ਼ਟਪਦੀ ਦਾ ਹੀ ਪਾਠ ਕਰ ਲਓ, ਸਵੇਰ ਵੇਲੇ ਕਰ ਲਓ, ਦੁਪਹਿਰ ਵੇਲੇ ਕਰ ਲਓ, ਸ਼ਾਮ ਵੇਲੇ ਕਰ ਲਓ, ਜਦੋਂ ਵੀ ਦਿਨ ਦੇ ਵਿੱਚ ਸਮਾਂ ਮਿਲਦਾ ਹੈ ਨਾ, ਉਦੋਂ ਹੀ ਪਾਠ ਕਰ ਲੈਣਾ ਚਾਹੀਦਾ ਹੈ। ਪਰ ਘਰ ਵਿੱਚ sukhmanisahib ਜੀ ਦੀ ਬਾਣੀ ਦਾ ਪਾਠ ਹੋਣਾ ਚਾਹੀਦਾ ਹੈ। ਜੇ ਇੱਕ ਅਸ਼ਟਪਦੀ ਦਾ ਪਾਠ ਕਰਨਾ ਸ਼ੁਰੂ ਕਰ ਦਈਏ ਤਾਂ ਵੀ ਆਪਾਂ ਚੌਵੀ ਦਿਨਾਂ ਦੇ ਵਿੱਚ ਸੰਪੂਰਨ sukhmanisahib ਜੀ ਦੀ ਬਾਣੀ ਦਾ ਪਾਠ ਕਰ ਲਵਾਂਗੇ। ਸ਼ੁਰੂਆਤ ਤਾਂ ਕਰੀਏ, ਬਾਕੀ ਕਿਰਪਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਪੇ ਹੀ ਕਰ ਦੇਣਗੇ। ਸ਼ੁਰੂਆਤ ਕਰੋ, ਸ਼ੁਰੂਆਤ ਇੱਕ ਤੋਂ ਕਰ ਲਓ, ਦੋ ਤੋਂ ਕਰ ਲਓ, ਚਾਰ ਤੋਂ ਕਰ ਲਓ, ਛੇ ਤੋਂ ਕਰ ਲਓ, ਇਹ ਤੁਹਾਡੀ ਮਰਜ਼ੀ ਆ।
ਬਸ ਇੰਨਾ ਧਿਆਨ ਰਵੇ ਕਿ ਜਦੋਂ ਵੀ ਆਪਾਂ gurbani ਦਾ ਕੋਈ ਵੀ ਪਾਠ ਕਰਦੇ ਹਾਂ ਤਾਂ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਪ੍ਰਤੀ ਪੂਰਾ ਭਰੋਸਾ ਹੋਵੇ। ਇੱਕ ਮਨ ਇੱਕ ਚਿੱਤ ਹੋ ਕੇ gurbani ਦਾ ਪਾਠ ਕਰੀਏ, ਸਮਝ ਸਮਝ ਕੇ ਪਾਠ ਕਰੀਏ। sukhmanisahib ਜੀ ਦੀ ਬਾਣੀ ਤਾਂ ਇੰਨੀ ਸਰਲ ਆ ਕਿ ਜਦੋਂ ਆਪਾਂ ਪਿਆਰ ਦੇ ਨਾਲ ਪਾਠ ਕਰਦੇ ਹਾਂ, ਇੱਕ ਮਨ ਇੱਕ ਚਿੱਤ ਹੋ ਕੇ ਪਾਠ ਕਰਦੇ ਹਾਂ, ਸਮਝ ਸਮਝ ਕੇ ਪਾਠ ਕਰਦੇ ਹਾਂ, ਤਾਂ ਸਾਨੂੰ ਨਾਲ ਦੀ ਨਾਲ ਅਰਥ ਸਮਝ ਆਉਂਦੇ ਆ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਨੇ। ਜਿੱਥੇ ਨਾ ਸਮਝ ਆਵੇ ਨਾ, ਉਸ ਬਾਣੀ ਦੀ ਪੰਕਤੀ ਨੂੰ ਤੁਸੀਂ ਪੰਜ ਵਾਰ ਠਹਿਰਾ ਕੇ ਪੜ੍ਹਿਆ ਕਰੋ। ਜਦੋਂ ਇੱਕ ਪੰਕਤੀ ਨੂੰ ਆਪਾਂ ਇੱਕ ਵਾਰ, ਦੋ ਵਾਰ ਜਾਂ ਵਾਰ-ਵਾਰ ਪੜ੍ਹਦੇ ਹਾਂ ਤਾਂ ਅਰਥ ਸਮਝ ਆ ਜਾਂਦੇ ਆ। ਆਪਾਂ ਹੀ ਕਾਹਲੇ ਪੈ ਜਾਂਦੇ ਆ, ਆਪਾਂ ਜਲਦੀ ਜਲਦੀ ਪਾਠ ਕਰਕੇ ਕੰਮ ਨਿਬੇੜ ਦਿੰਦੇ ਆ, ਪਰ ਜੇ ਆਰਾਮ ਦੇ ਨਾਲ ਬਾਣੀ ਦਾ ਪਾਠ ਕਰੀਏ ਤਾਂ ਸਾਰੀ ਸਮਝ ਆਉਂਦੀ ਆ। ਤਾਂ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀ ਕਿ ਜੇਕਰ ਆਪਾਂ ਚਾਹੁੰਦੇ ਹਾਂ ਕਿ ਆਪਣੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ ਤਾਂ ਸਭ ਤੋਂ ਪਹਿਲਾਂ ਸਾਡਾ amritvela ਪੱਕਾ ਹੋਵੇ। ਭਾਵ ਕਿ ਹਰ ਰੋਜ਼ ਅੰਮ੍ਰਿਤ ਵੇਲੇ ਦੇ ਵਿੱਚੋਂ ਉੱਠ ਕੇ ਹੀ, ਇਹ ਨਹੀਂ ਕਿ ਅੱਜ ਉੱਠ ਪਏ ਕੱਲ੍ਹ ਨੂੰ ਨਹੀਂ ਉੱਠੇ, ਏਦਾਂ ਨਹੀਂ। ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਲਗਾਤਾਰ ਉੱਠਣਾ ਹੈ ਅਤੇ ਅੰਮ੍ਰਿਤ ਵੇਲੇ ਦਾ ਆਪਣਾ ਨਿਤਨੇਮ ਪੱਕਾ ਕਰਨਾ ਹੈ। ਨਿਤਨੇਮ ਉਹੀ ਹੈ ਜੋ ਨਿਤ ਨਿਤ ਕਰੀਏ। ਜੇ ਪੰਜ ਬਾਣੀਆਂ ਦਾ ਨਿਤਨੇਮ ਕਰ ਸਕਦੇ ਹਾਂ, ਬੜੀ ਵਧੀਆ ਗੱਲ ਆ। ਜੇ ਅਜੇ ਤੱਕ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰ ਸਕਦੇ ਤਾਂ japjisahib ਜੀ ਦੀ ਬਾਣੀ ਤੋਂ ਸ਼ੁਰੂਆਤ ਕਰ ਲਈਏ। ਕੁਝ ਭੈਣ ਭਰਾ ਕਹਿ ਦਿੰਦੇ ਨੇ ਕਿ ਜਾਪ ਸਾਹਿਬ ਜੀ ਦੀ ਬਾਣੀ ਬੜੀ ਔਖੀ ਲੱਗਦੀ ਆ, ਤਾਂ ਉਹ ਨਾਲ ਨਾਲ ਆਪਣੇ ਮੋਬਾਈਲ ਦੇ ਉੱਪਰ ਲਗਾ ਲਓ, ਸੁਣ ਸੁਣ ਕੇ ਕਰੋ, ਪਰ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਜ਼ਰੂਰ ਪੱਕਾ ਕਰੋ। ਜੋ ਘੱਟ ਪੜ੍ਹੇ ਲਿਖੇ ਨੇ ਉਹ ਵਾਹਿਗੁਰੂ ਜੀ ਦਾ ਸਿਮਰਨ ਤਾਂ ਕਰ ਹੀ ਸਕਦੇ ਆ ਅਤੇ ਨਾਲ ਨਾਲ sukhmanisahib ਜੀ ਦੀ ਬਾਣੀ ਨੂੰ ਜ਼ਰੂਰ ਕਰੋ। ਜ਼ਰੂਰ ਘਰ ਦੇ ਵਿੱਚ ਪੜ੍ਹਨਾ ਚਾਹੀਦਾ ਹੈ, ਪਾਠ ਕਰਨਾ ਚਾਹੀਦਾ ਹੈ। ਜੇ ਕੋਈ ਪੜ੍ਹ ਨਹੀਂ ਸਕਦਾ ਉਹ ਸੁਣ ਲਵੇ। ਆਪਾਂ ਬੈਠ ਕੇ ਆਰਾਮ ਦੇ ਨਾਲ ਸੁਣਦੇ ਹਾਂ। ਸੁਣਨ ਦਾ ਫਲ ਪਾਠ ਕਰਨ ਨਾਲੋਂ ਵੀ ਵੱਧ ਮਿਲਦਾ ਹੈ। gurbani ਦਾ ਪਾਠ ਕਰਨਾ ਜਾਂ ਸੁਣਨਾ ਸ਼ੁਰੂ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਿਉਂਕਿ ਕਈ ਭੈਣ ਭਰਾ sukhmanisahib ਜੀ ਦੀ ਬਾਣੀ ਦਾ ਪਾਠ ਇਸੇ ਕਰਕੇ ਨਹੀਂ ਕਰਨਾ ਸ਼ੁਰੂ ਕਰਦੇ ਕਿਉਂਕਿ ਉਹ ਕਹਿੰਦੇ ਆ ਕਿ ਸਾਡੇ ਤੋਂ ਇੱਕ ਘੰਟਾ ਸਵਾ ਘੰਟਾ ਇੱਕੋ ਚੌਂਕੜੇ ਦੇ ਵਿੱਚ ਨਹੀਂ ਬੈਠਿਆ ਜਾਂਦਾ, ਜਾਂ ਫਿਰ ਇੰਨਾ ਸਮਾਂ ਹੀ ਨਹੀਂ ਅਸੀਂ ਕੱਢ ਪਾਉਂਦੇ।
ਤਾਂ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਉਹ ਸ਼ੁਰੂਆਤ ਕਰੋ, ਭਾਵੇਂ ਰੋਜ਼-ਰੋਜ਼ ਦੀ ਇੱਕ ਅਸ਼ਟਪਦੀ ਦਾ ਪਾਠ ਕਰ ਲਓ ਅਤੇ ਕੋਸ਼ਿਸ਼ ਕਰੋ ਕਿ ਹਰ ਐਤਵਾਰ ਵਾਲੇ ਦਿਨ ਤਾਂ ਆਪਾਂ ਆਪਣੇ ਘਰ ਦੇ ਵਿੱਚ ਇਹ ਬਾਣੀ ਜ਼ਰੂਰ ਪੜ੍ਹੀਏ, ਕਿਉਂਕਿ ਐਤਵਾਰ ਛੁੱਟੀ ਵਾਲਾ ਦਿਨ ਹੈ। ਬੱਚੇ ਵੀ ਘਰ ਵਿੱਚ ਹੁੰਦੇ ਨੇ, ਬਾਕੀ ਪਰਿਵਾਰ ਦੇ ਮੈਂਬਰ ਵੀ ਘਰ ਹੀ ਹੁੰਦੇ ਨੇ, ਤੇ ਆਪਾਂ ਜੇ ਰਲ ਕੇ ਪਾਠ ਕਰ ਲਈਏ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਆ। ਜੇ ਰਲ ਕੇ ਨਹੀਂ ਕਰ ਸਕਦੇ ਤਾਂ ਘਰ ਦਾ ਕੋਈ ਇੱਕ ਜੀ ਹੀ ਕਰੇ। ਐਤਵਾਰ ਵਾਲੇ ਦਿਨ ਗੁਰੂ ਘਰੇ ਜਾਓ, ਗੁਰੂ ਘਰ ਵੀ ਸਾਨੂੰ ਰੋਜ਼ ਜਾਣਾ ਚਾਹੀਦਾ ਹੈ, ਪਰ ਜਿਹੜੇ ਕੰਮਾਂ ਕਾਰਾਂ ਵਾਲੇ ਨੇ, ਨੌਕਰੀ ਪੇਸ਼ੇ ਵਾਲੇ ਨੇ, ਉਹ ਹਰ ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦੇ। ਉਹਨਾਂ ਨੂੰ ਚਾਹੀਦਾ ਹੈ ਵੀ ਉਹ ਐਤਵਾਰ ਵਾਲਾ ਦਿਨ ਜ਼ਰੂਰ ਕੱਢੋ। ਜਿੰਨਾ ਹੀ ਆਪਾਂ ਆਪਣੇ ਗੁਰੂ ਦੇ ਲਈ ਸਮਾਂ ਕੱਢਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਓਨਾ ਹੀ ਸਾਡੇ ਉੱਤੇ ਮਿਹਰਬਾਨ ਹੁੰਦੇ ਨੇ, ਕਿਉਂਕਿ ਮਨੁੱਖ ਆਪਣੇ ਹਰ ਕੰਮ ਦੇ ਵਿੱਚ ਆਪਣੇ ਗੁਰੂ ਸਾਹਿਬ ਜੀ ਨੂੰ ਅੱਗੇ ਰੱਖਦੇ ਨੇ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਬਰਕਤਾਂ ਜ਼ਰੂਰ ਪੈਂਦੀਆਂ ਨੇ। ਸੋ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।